ਇਹ ਛਿਲਕਾ ਚੁੱਕਿਆ ਗਿਆ ਇਸ ਤਰੀਕੇ ਨਾਲ, ਟੇਪ ਮਾਰ ਦੇਣੀ ਆ। ਅਸਲਾਮ ਵਾਲੇਕੁਮ ਜੀ ਦੋਸਤੋ, ਇਹ ਸਾਡਾ ਹੈਗਾ ਅਮਰੂਦ ਦਾ ਪੌਦਾ। ਇਹ ਅਸੀਂ ਇਹਦੀ ਕਟਾਈ ਕਰ ਦਿੱਤੀ ਆ। ਇਹ ਵੇਖਾ, ਹੁਣੀ ਅਸੀਂ ਇਹ ਟਾਹਣੀਆਂ ਜਿਹੀਆਂ ਕੱਟੀਆਂ ਵਾ ਤੇ ਇਹਦੇ ਨਾਲ ਅਮਰੂਦ ਬਿਲਕੁਲ ਛੋਟੇ ਛੋਟੇ ਸੀਗੇ। ਇਹ ਬਸ ਆਹ ਹੀ ਸਾਈਜ਼ ਦੇ ਰਹਿੰਦੇ, ਇਸ ਤੋਂ ਵੱਡੇ ਨਹੀਂ ਹੁੰਦੇ, ਬਿਲਕੁਲ ਛੋਟੇ ਛੋਟੇ। ਤੇ ਅਸੀਂ ਇਹਦੇ ਤੇ ਹੁਣ ਨਾ ਅੱਛਾ ਇੱਕ ਅਮਰੂਦ, ਇੱਕ ਅੱਛੀ ਵੈਰਾਈਟੀ ਲੈ ਕੇ ਆਏ ਆ, ਉਹਦੀ ਗ੍ਰਾਫਟ ਕਰਨ ਲੱਗੇ ਆ। ਤੇ ਇਹ ਤੁਹਾਨੂੰ ਤਰੀਕਾ ਦੱਸਦੇ ਆ ਕਿਸ ਤਰੀਕੇ ਨਾਲ ਅਸੀਂ ਇਹਨੂੰ ਗ੍ਰਾਫਟ ਕਰਨਾ। ਵੈਸੇ ਤਾਂ ਬਹੁਤ ਸਾਰੇ ਤਰੀਕੇ ਆ ਤੇ ਅਸੀਂ ਜਿਹੜਾ ਤਰੀਕੇ ਨਾਲ ਕਰਨਾ, ਅਸੀਂ ਤੁਹਾਨੂੰ ਉਹ ਵਿਖਾਉਂਦੇ ਆ। ਇਸ ਤਰੀਕੇ ਨਾਲ ਅਸੀਂ, ਇਹ ਵੇਖੋ, ਇਹ ਇਹ ਉਤਾਰੀਆਂ ਨੇ, ਇਹ ਛਿਲਕਾ ਵੀ ਨਾਲ ਆ। ਇਹ ਟਾਹਣੀਆਂ ਉਤਾਰੀਆਂ, ਮੋਟੀ ਟਾਹਣੀ ਨਾਲੋਂ ਲਾਹ ਕੇ ਲਿਆਏ ਆ। ਇਹ ਵੇਖੋ, ਇਸ ਤਰੀਕੇ ਨਾਲ। ਇਹ ਵੇਖੋ, ਇਹ ਵੀ ਐਸੇ, ਆਹ ਦੇਖੋ, ਇਹ ਸਾਰੀਆਂ ਵੀਆਂ। ਇੱਕ ਤਰੀਕਾ ਤਾਂ ਇਹ ਹੈਗਾ ਜਿਹੜਾ ਅਸੀਂ ਇਹ ਕਰਕੇ ਤੁਹਾਨੂੰ ਵਿਖਾਉਂਦੇ ਹਾਂ ਕਿਸ ਤਰੀਕੇ ਨਾਲ ਅਸੀਂ ਇਹਨੂੰ ਲਾਵਾਂਗੇ। ਹਾਂ ਜੀ ਰਹੀਮ। ਅੱਛਾ ਜੀ, ਅਸੀਂ ਇਸ ਜਗ੍ਹਾ ਤੋਂ ਨਾ ਗੋਲ ਦਾਇਰੇ 'ਚ ਪਹਿਲੋਂ ਨਾ ਥੋੜਾ ਜਿਹਾ ਕੱਟ ਲਵਾਂਗੇ। ਅਸੀਂ ਛਿਲਕਾ ਵਿੱਚੋਂ ਇੰਨੀ ਜਗ੍ਹਾ ਤੋਂ ਕੱਢ ਦੇਣਾ। ਇਹ ਵੇਖੋ, ਇਹ ਕੱਢ ਦਿੱਤਾ ਵਿੱਚੋਂ। ਹੁਣ ਅਸੀਂ ਜਿਹੜਾ ਨਾ ਇਹਨੂੰ ਦੂਸਰਾ ਕੱਟ ਲਾਵਾਂਗੇ। ਆਰਾਮ ਨਾਲ ਛਿਲਕਾ ਹੀ ਇਕੱਲਾ ਚੁੱਕਣਾ, ਥੱਲੇ ਲੱਕੜ ਨਹੀਂ ਚੁੱਕਣੀ। ਤਰੀਕੇ ਨਾਲ ਇਹ ਵਿਖਾਓ, ਇਹ ਛਿਲਕਾ ਚੁੱਕਿਆ ਗਿਆ, ਇਹ ਦੇਖੋ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਨਾ ਅਸੀਂ ਇਹਨੂੰ ਥੋੜੀ ਦੇਰ ਪਾਣੀ 'ਚ ਰੱਖਿਆ ਸੀਗਾ ਤਾਂ ਕਿ ਇਹ ਖੁਸ਼ਕ ਨਾ ਹੋਵੇ, ਇਹਦੀ ਛਿਲਕਾ ਇਹਦਾ ਸੁੱਕੇ ਨਾ। ਇਹਦੇ ਆਹ ਪੱਤੇ ਜਿਹੜੇ ਨਾ ਇੱਥੋਂ ਕੱਟ ਦੇਣੇ ਆ ਪੱਤੇ, ਇੰਨਾ ਕੁ ਪੱਤਾ ਰੱਖਾਂਗੇ। ਇਹ ਵੇਖੋ, ਇਹਨੂੰ ਹੁਣ ਅਸੀਂ ਇਸ ਸੁਰਾਖ ਦੇ ਵਿੱਚੋਂ ਇਹਨੂੰ ਲੰਘਾਵਾਂਗੇ। ਇਸ ਤਰੀਕੇ ਨਾਲ। ਇੱਥੇ ਅਸੀਂ ਇਹਨਾਂ ਨੂੰ ਕਾਬੂ ਕਰ ਦੇਣਾ। ਹੁਣ ਇਸ ਤਰ੍ਹਾਂ ਦਾ ਬਾਰੀਕ ਜਿਹਾ ਪਲਾਸਟਿਕ ਦਾ ਜਿਹੜਾ ਕਾਗਜ਼ ਹੁੰਦਾ ਨਾ, ਉਹ ਉੱਤੇ ਲਾਉਣਾ ਹੈ ਅਸੀਂ, ਤਾਂ ਉਹ ਲਾਵਾਂਗੇ। ਇਸ ਤਰੀਕੇ ਨਾਲ ਛਿੱਲ ਜਿਹੜੀ ਆ ਵੇਖੋ, ਚੰਗੀ ਤਰੀਕੇ ਨਾਲ ਦਬਾਤੀ ਹੈ ਸ਼ਾਪਰ ਨੇ। ਇਸ ਤਰੀਕੇ ਨਾਲ ਇਹਨੂੰ ਦਬਾ ਦੇਣਾ ਚੰਗੇ ਤਰੀਕੇ ਨਾਲ ਤੇ ਸ਼ਾਪਰ ਅੱਛੇ ਤਰੀਕੇ ਨਾਲ ਮਾਰ ਦੇਣਾ ਤਾਂ ਕਿ ਇਹਦੇ 'ਚ ਹਵਾ ਦਾ ਗੁਜ਼ਰ ਨਾ ਹੋਵੇ ਕਿਸੇ ਵੀ ਜਗ੍ਹਾ ਤੋਂ।
ਅੱਛਾ ਜੀ, ਇਸ ਤਰੀਕੇ ਨਾਲ ਵੇਖੋ, ਆਹ ਅੱਛੇ ਤਰੀਕੇ ਨਾਲ ਸ਼ਾਪਰ ਲੱਗ ਗਿਆ ਇਹਨੂੰ। ਤੇ ਅੱਜ ਤਾਰੀਖ ਹੈਗੀ ਆ ਸੱਤ ਫਰਵਰੀ। ਸੱਤ ਫਰਵਰੀ ਨੂੰ ਅਸੀਂ ਇਹਨੂੰ ਗ੍ਰਾਫਟ ਕੀਤਾ ਵਾ ਤੇ ਇਨਸ਼ਾਅੱਲਾ ਵੇਖਾਂਗੇ ਕਿ ਕਿੰਨਾ ਟਾਈਮ ਲੱਗਦਾ। ਪੰਦਰਾਂ ਦਿਨ ਮੇਰਾ ਖਿਆਲ ਆ ਕਿ ਇਹਨੂੰ ਲੱਗ ਜਾਣੇ ਆ ਇਹਨੂੰ ਕਲਮ ਚੱਲਣ ਨੂੰ। ਪੰਦਰਾਂ ਤੋਂ ਵੀਹ ਦਿਨਾਂ ਤੱਕ ਇਹਨੇ ਚੱਲ ਪੈਣਾ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ, ਤੇ ਫਿਰ ਤੁਹਾਨੂੰ ਵਿਖਾਵਾਂਗੇ। ਅੱਲਾ ਹਾਫਿਜ਼।